ਕਿੰਨਾ ਹੋਊਗਾ?
ਦੁੱਧ ਦੇ ਥੱਲੇ ਜੀ ਮਤਲਬ 7 ਕਿਲੋ ਦੋਨਾਂ ਟਾਈਮਾਂ ਦਾ ਦੁੱਧ ਹੈਗਾ।
ਦੋਨਾਂ ਟਾਈਮਾਂ ਦਾ 7 ਕਿਲੋ ਦੁੱਧ ਤਿਆਰ ਆ।
ਹਾਂਜੀ ਹਾਂਜੀ।
ਠੀਕ ਆ, ਤੇ ਮਿਲਦੀ ਕੱਟੀ ਤੇ ਆ ਕਿ ਕਿਵੇਂ?
ਚਾਰ ਤੇ ਹੈ ਜੀ, ਚਾਰ ਤੇ, ਦੋਨੇ ਟਾਈਮੀ ਚਾਰ ਤੇ, ਹਰਾ ਪਾ ਕੇ ਮੂਹਰੇ ਦਾਣਾ ਭੁੱਕ ਦਈਏ।
ਹਰਾ ਪਾ ਕੇ ਦਾਣਾ ਭੁੱਕ ਦਿੰਦੇ, ਮਤਲਬ ਕਿ ਚਾੜ ਤੇ ਮਿਲ ਪੈਂਦੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਜਿਵੇਂ ਪਹਾੜੇ ਤੇ ਕਹਿ ਦਿੰਦੇ, ਕੋਈ ਚਾੜ ਤੇ ਕਹਿ ਦਿੰਦਾ ਹਨਾ।
ਹਾਂ ਹਾਂ ਹਾਂ, ਹਾਂਜੀ ਹਾਂਜੀ।
ਠੀਕ ਆ, ਤੇ ਕੱਟੀ ਦਾ ਇਹਨੂੰ ਕੋਈ ਚੱਕਰ ਨਹੀਂ, ਛੱਡ ਕੇ ਨਾ ਛੱਡ ਗਿਆ।
ਨਾ, ਕੱਟੀ ਦੂਰ ਹੀ ਹੁੰਦੀ ਹੈ ਇਹਤੋਂ।
ਠੀਕ ਆ, ਤੇ ਜਾਣੀ ਕਿ ਊਂ ਠੰਡੀ ਸੀਲ ਆ ਗਈ।
ਪੂਰੀ ਵਧੀਆ ਹੈ ਜੀ।
ਠੀਕ ਆ, ਤੇ ਵਧੀਆ ਜਾਣੀ ਚਵਾਈ ਕਰਾ ਲੈਂਦੀ ਹੈਗੀ।
ਹਾਂ ਹਾਂ ਹਾਂ, ਵਧੀਆ ਵਧੀਆ। ਚਾਰੇ ਥਾਂ ਠੀਕ ਠਾਕ ਆ, ਕੋਈ ਇਹੋ ਜਿਹੀ ਗੱਲ ਨਹੀਂ ਜੀ।
ਠੀਕ ਆ, ਤੇ ਠੀਕ ਆ, ਥਣਾਂ 'ਚ ਕੋਈ ਚੱਕਰ ਨਹੀਂ।
ਘਰ ਦੀ ਘਰ ਦੀ ਝੋਟੀ ਹੈ ਜੀ ਇਹ, ਮੇਰਾ ਘਰ ਦਾ ਰਵਈਆ, ਧੁਰ ਤੋਂ ਧੁਰ ਤਾਈਂ ਘਰ ਦਾ ਰਵਈਆ ਆਉਂਦਾ ਵੀ ਇਹ ਰਵਾ ਮੈਂ ਰੱਖਣਾ ਹੈਗਾ ਬਸ।
ਠੀਕ ਆ, ਵੀ ਤੁਸੀਂ ਕੱਟੀ ਸਾਂਭ ਲਓਗੇ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਹੁਣ ਆਪਾਂ ਵੇਚਣ ਲੱਗੇ ਆਂ, ਤੇ ਆਪਾਂ ਇਹਦਾ ਮੁੱਲ ਕਿੰਨਾ ਕੁ ਰੱਖਿਆ ਗਾ?
ਮੁੱਲ ਇਹਦਾ ਜੀ ਮੈਂ 55।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਤੇ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਤੋਕੜ ਗੱਭਣ ਆ। ਤੋਕੜ ਮੰਨ ਲਓ ਤੇ ਚਾਹੇ ਗੱਭਣ ਮੰਨ ਲਓ। ਮਹੀਨਾ ਹੋ ਗਿਆ ਇਹਦੇ ਟੀਕਾ ਲੱਗੇ ਨੂੰ, ਤੇ ਕਿਸੇ ਤਰ੍ਹਾਂ ਦੀ ਇਹਨੇ ਕੋਈ ਗੜਬੜ ਨਹੀਂ ਕਰੀ। ਤੇ ਬਾਕੀ ਜਿਹੜਾ ਲੈ ਕੇ ਜਾਊਗਾ, ਆਪਦੀ ਤਸੱਲੀ ਕਰਕੇ ਲੈ ਕੇ ਜਾਇਓ। ਤੇ ਬਾਕੀ ਕਿਸਮਤ ਆ, ਗੱਭਣ ਵੀ ਰਹਿ ਸਕਦੀ ਹੈ ਤੇ ਖਾਲੀ ਵੀ ਰਹਿ ਸਕਦੀ ਹੈ, ਕਿਉਂਕਿ ਚੈੱਕ 'ਚ ਤਾਂ ਮਹੀਨੇ ਦੀ ਆਉਂਦੀ ਨਹੀਂ ਗੀ। ਤੇ ਬਾਕੀ ਤੁਸੀਂ ਆਪਦੀ ਨਿਰਖ ਪਰਖ ਕਰਕੇ ਤੇ ਆਪਦੀ ਤਸੱਲੀ ਕਰਕੇ ਤੇ ਇਸ ਝੋਟੀ ਨੂੰ ਖਰੀਦ ਸਕਦੇ ਹੋ। ਪਹਿਲੇ ਸੂਏ ਸੂਈ ਵੀ ਆ, 5 ਤੋਂ 6 ਮਹੀਨੇ ਤਕਰੀਬਨ ਸੂਈ ਨੂੰ ਹੋ ਗਏ, ਤੇ 7 ਕਿਲੋ ਦੇ ਏੜ ਗੇੜ ਦੁੱਧ ਆ ਇਹਦਾ। ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਵਾਂਗੇ ਤੇ ਡਿਟੇਲ ਆਪਾਂ ਸਾਰੀ ਲੈ ਕੇ ਦੇਵਾਂਗੇ, ਤੇ ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ। ਤੇ ਪਹਿਲੇ ਸੂਏ ਇਹ ਤਕਰੀਬਨ ਸੂਈ ਵੀ ਹੈਗੀ, 5 ਤੋਂ 6 ਮਹੀਨੇ ਹੋ ਗਏ। ਤੇ ਕੱਟੀ ਇੱਧਰ ਤੁਸੀਂ ਦੇਖ ਸਕਦੇ ਹੋ, ਇਹ ਕੱਟੀ ਹੈ ਇਹਦੀ, ਤੇ ਕੱਟੀ ਰੱਖਣੀ ਆ ਬਾਈਆਂ ਨੇ, ਇਹ ਦੇਣੀ ਨਹੀਂ ਨਾਲ, ਤੇ ਕੱਲੀ ਝੋਟ ਕੋਈ ਦੇਣੀ ਹੈਗੀ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਗੱਲਬਾਤ ਕਰਾਉਂਦੇ ਆ ਸਾਰੀ ਤੇ ਡਿਟੇਲ ਲੈ ਕੇ ਦਿੰਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਆਪਣਾ ਨਾਂ ਦੱਸ ਦਿਓ ਜੀ।
ਬਿੰਦਰ ਸਿੰਘ ਆ ਜੀ ਮੇਰਾ ਨਾਮ।
ਠੀਕ ਹੈ ਜੀ, ਤੇ ਪਿੰਡ ਆਦਮਪੁਰਾ, ਠੀਕ ਹੈ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਹੈ ਨਾ?
ਪਿੰਡ ਆਤਮਪੁਰਾ ਹੈ ਜੀ। ਹਾਂਜੀ ਹਾਂਜੀ।
ਠੀਕ ਹੈ, ਤੇ ਬਾਈ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆ, ਇਹਦੀ ਕੀ ਡਿਟੇਲ ਆ ਗਈ? ਕਿਹੜੇ ਸੂਏ ਸੂਈ ਵੀ ਆ ਇਹ?
ਇਹ ਜੀ ਪਹਿਲੇ ਸੂਏ ਹੈ ਜੀ।
ਪਹਿਲੇ ਸੂਏ ਸੂਈ ਵੀ ਆ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਮਤਲਬ ਕਿ ਹੋ ਗਏ ਹੋਣਗੇ 5 ਤੋਂ 6 ਤੱਕ ਰੱਖ ਲਓ ਜੀ।
5 ਤੋਂ 6 ਮਹੀਨੇ ਹੋ ਗਏ ਸੂਈ ਨੂੰ।
ਹਾਂ, ਇੰਨਾ ਕੁ ਟਾਈਮ ਹੀ ਹੈ ਜੀ।
ਠੀਕ ਹੈ, ਤੇ ਇਹ ਕੱਟੀ ਇਹਦੀ ਪਹਿਲਾਂ ਵਾਲੇ ਸੂਏ ਦੀ ਆ ਨਾ?
ਹਾਂਜੀ, ਇਹ ਪਹਿਲਾਂ ਨਾ ਕੱਟੀ ਪਹਿਲੇ ਸੂਏ।
ਇਹਦੀ ਕੋਈ ਇਸੇ ਸੂਏ ਦੀ ਆ ਨਾ?
ਹਾਂਜੀ ਹਾਂਜੀ, ਇਸੇ ਸੂਏ ਦੀ ਹੈ।
ਤੇ ਇਹ ਤਾਂ ਨਹੀਂ ਨਾਲ ਦੇਣੀ ਆਪਾਂ?
ਨਹੀਂ ਜੀ, ਇਹ ਨਹੀਂ ਦੇਣੀ, ਇਹ ਰੱਖਣੀ ਹੈ।
ਇਹ ਆਪਾਂ ਰੱਖਣੀ ਆ, ਮਤਲਬ ਕਿ ਪਾਲਣੀ ਆ ਹਨਾ?
ਹਾਂਜੀ ਹਾਂਜੀ ਹਾਂ।
ਠੀਕ ਆ, ਕੱਲੀ ਝੋਟੀ ਦੇਣੀ ਆ।
ਕੱਲੀ ਝੋਟੀ ਹੈ ਜੀ।
ਠੀਕ ਹੈ, ਤੇ ਇਹਦੇ ਹੁਣ ਟੀਕਾ ਲੱਗੇ ਨੂੰ ਕਿੰਨਾ ਕੁ ਟਾਈਮ ਹੋਇਆ?
ਇਹਦਾ ਜੀ ਮਹੀਨਾ ਕੀ ਹੋਇਆ ਗਾ।
ਮਹੀਨਾ ਕੁ ਹੋਇਆ, ਜਾਣੀ ਚੈੱਕ 'ਚ ਤਾਂ ਆਉਂਦੀ ਨਹੀਂ ਹੈ ਨਾ?
ਬਸ ਨਹੀਂ ਆਉਂਦੀ ਚੈੱਕ।
ਉਹ ਕਿਸਮਤ ਅਗਲੇ ਦੀ ਰਹਿ ਵੀ ਸਕਦੀ ਆ ਤੇ ਖਾਲੀ ਵੀ ਨਿਕਲ ਸਕਦੀ ਆ ਨਾ।
ਠੀਕ ਹੈ। ਤੇ ਹੁਣ ਦੁੱਧ ਜਮਾ ਤੋਲਣ ਵਾਲਾ ਕਿੰਨਾ ਹੋਊਗਾ?
ਦੁੱਧ ਦੇ ਥੱਲੇ ਜੀ ਮਤਲਬ 7 ਕਿੱਲੋ ਦੋਨਾਂ ਟਾਈਮਾਂ ਦਾ ਦੁੱਧ ਹੈਗਾ। ਚਾਰ,
ਦੋਨਾਂ ਟਾਈਮਾਂ ਦਾ 7 ਕਿਲੋ ਦੁੱਧ ਤਿਆਰ ਆ।
ਹਾਂਜੀ ਹਾਂਜੀ।
ਠੀਕ ਆ। ਤੇ ਮਿਲਦੀ ਕੱਟੀ ਤੇ ਆ ਕਿ ਕਿਵੇਂ?
ਚਾਰ ਤੇ ਹੈ ਜੀ, ਚਾਰ ਤੇ, ਦੋਨੇ ਟਾਈਮੀ ਚਾਰ ਤੇ, ਹਰਾ ਪਾ ਕੇ ਮੂਹਰੇ ਦਾਣਾ ਭੁੱਕਦੀ ਹੈ।
ਹਰਾ ਪਾ ਕੇ ਦਾਣਾ ਭੁੱਕ ਦਿੰਦੇ, ਮਤਲਬ ਕਿ ਚਾਟ ਤੇ ਮਿਲ ਪੈਂਦੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਜਿਵੇਂ ਪਹਾੜੇ ਤੇ ਕਹਿ ਦਿੰਦੇ, ਕੋਈ ਚਾਟ ਤੇ ਕਹਿ ਦਿੰਦਾ ਹਨਾ।
ਹਾਂ ਹਾਂ ਹਾਂ, ਹਾਂਜੀ ਹਾਂਜੀ।
ਠੀਕ ਆ। ਤੇ ਕੱਟੀ ਦਾ ਇਹਨੂੰ ਕੋਈ ਚੱਕਰ ਨਹੀਂ, ਛੱਡ ਕੇ ਨਾ ਛੱਡ ਗਿਆ।
ਨਾ, ਕੱਟੀ ਦੂਰ ਹੀ ਹੁੰਦੀ ਹੈ ਇਹਤੋਂ।
ਠੀਕ ਆ। ਤੇ ਜਾਣੀ ਕਿ ਊਂ ਠੰਡੀ ਸੀਲ ਆ ਗਈ।
ਪੂਰੀ ਵਧੀਆ ਹੈ ਜੀ।
ਠੀਕ ਆ। ਤੇ ਵਧੀਆ ਜਾਣੀ ਚਵਾਈ ਕਰਾ ਦਿੰਦੀ ਹੈਗੀ।
ਹਾਂ ਹਾਂ ਹਾਂ, ਵਧੀਆ ਵਧੀਆ।
ਠੀਕ ਆ। ਤੇ
ਚਾਰੇ ਥਾਂ ਠੀਕ ਠਾਕ ਆ, ਕੋਈ ਇਹੋ ਜਿਹੀ ਗੱਲ ਨਹੀਂ ਜੀ।
ਠੀਕ ਆ, ਥਣਾਂ 'ਚ ਕੋਈ ਚੱਕਰ ਨਹੀਂ।
ਘਰ ਦੀ ਘਰ ਦੀ ਝੋਟੀ ਹੈ ਜੀ ਇਹ। ਮੇਰਾ ਘਰ ਦਾ ਰਵਈਆ, ਧੁਰ ਤੋਂ ਧੁਰ ਤਾਈਂ ਘਰ ਦਾ ਰਵਈਆ ਆਉਂਦਾ ਵੀ ਇਹ ਰਵਾ ਮੈਂ ਰੱਖਣਾ ਹੈਗਾ ਬਸ।
ਠੀਕ ਆ, ਵੀ ਤੁਸੀਂ ਕੱਟੀ ਸਾਂਭ ਲਓਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਘਰ ਦੀ ਪਾਲੀ ਗਈ ਜਾਣੀ ਕਿ ਆਪਣੀ ਝੋਟੀ ਵੀ।
ਘਰ ਦੀ ਪਾਲੀ ਵੀ ਹੈ ਜੀ ਇਹ।
ਠੀਕ ਹੈ।
ਹਾਂਜੀ।
ਤੇ ਇਹ ਹੁਣ ਆਪਾਂ ਵੇਚਣ ਲੱਗੇ ਆਂ ਤੇ ਆਪਾਂ ਇਹਦਾ ਮੁੱਲ ਕਿੰਨਾ ਕੁ ਰੱਖਿਆ ਗਾ?
ਮੁੱਲ ਇਹਦਾ ਜੀ ਮੈਂ 55,000 ਰੁਪਈਆ ਰੱਖਿਆ ਹੈਗਾ।
ਮੁੱਲ 55,000 ਆ।
ਹਾਂਜੀ।
ਠੀਕ ਹੈ, ਠੀਕ ਹੈ। ਚਲੋ ਵੈਸੇ ਠੀਕ ਆ, ਰੇਟ ਜਾਇਜ਼ ਹੀ ਆ ਨਾ, ਤੇ ਬਾਕੀ ਮਾੜਾ ਮੋਟਾ ਹੋ ਜਾਊਗਾ ਚਲੋ ਮੌਕੇ ਤੇ।
ਉਹ ਕੋਈ ਹੋ ਜਾਂਦੀ ਬਾਹਰ ਘਾਟ ਮਾੜੀ ਮੋਟੀ।
ਹਾਂਜੀ,
ਕੋਈ ਇਹੋ ਜਿਹੀ ਚੱਕਰ ਨਹੀਂ ਹੈ।
ਠੀਕ ਆ।
ਹਾਂ ਹਾਂ, ਪੂਰੀ ਤਸੱਲੀ ਵਾਲੀ ਆ, ਘਰ ਦੀ ਝੋਟੀ ਆ, ਕੋਈ ਇਹੋ ਜਿਹਾ ਚੱਕਰ ਨਹੀਂ।
ਜਾਣੀ ਉਹ ਤਸੱਲੀ ਵਾਲੀ ਆ, ਹੋਰ ਕਿਸੇ ਤਰ੍ਹਾਂ ਦਾ ਕੋਈ ਨੁਕਸ ਨਹੀਂ ਹੈ ਨਾ।
ਕਈਆਂ ਪਸ਼ੂਆਂ ਨੂੰ ਐਂ ਹੁੰਦਾ ਹੈਗਾ ਵੀ ਜਾਂ ਉਹ ਆ, ਕੋਈ ਇਹਨੂੰ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ ਹੈ।
ਠੀਕ ਆ, ਵੀ ਆਪਦੀ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ ਹਨਾ।
ਠੀਕ ਠਾਕ। ਹਾਂ ਹਾਂ, ਚਾਰੇ ਥਾਂ ਚੱਲਦੇ ਹੈਗੇ, ਕੁੜੀਆਂ ਥਾਪੀ ਮਾਰਦੀਆਂ, ਚਾਟ ਪਾ ਕੇ ਦੇ ਬਾਅਦ ਚੋ ਲੈਂਦੀਆਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਲਓ ਵੀ ਦੋਸਤੋ, ਡਿਟੇਲ ਆਪਾਂ ਤਕਰੀਬਨ ਤੁਹਾਨੂੰ ਸਾਰੀ ਲੈ ਕੇ ਦੇਤੀ ਆ, ਤੇ ਜਿਹਨੂੰ ਵੀ ਝੋਟੀ ਪਸੰਦ ਆਉਂਦੀ ਆ ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਝੋਟੀ ਸੋਹਣੀ ਆ, ਕੱਦ ਕਾਠ ਵੀ ਚੰਗੇ ਦੇ ਵਿੱਚ ਆ, ਤੇ ਸੰਭੀ ਵੀ ਠੀਕ ਹੈਗੀ, ਤੇ ਮਿਹਨਤ ਮਜ਼ਦੂਰੀ ਕਰਨ ਵਾਲੇ ਭਰਾ ਹੈਗੇ, ਉਹਨਾਂ ਦੇ ਕੋਲੇ ਹੈਗੀ। ਤੇ ਬਾਕੀ ਤੁਸੀਂ ਸਾਰੇ ਜਾਣਦੇ ਹੀ ਹੋ। ਤੇ ਸਿੰਗ ਦੀ ਜ਼ਰੂਰ ਥੋੜ੍ਹੀ ਜਿਹੀ ਹੈਗੀ, ਇੱਕ ਸਿੰਗ ਥੱਲੇ ਨੂੰ ਆ, ਜਿਵੇਂ ਢਾਕ ਤਲਵਾਰੀ ਕਹਿ ਦਿੰਦੇ ਆ ਨਾ, ਆ ਵੀ ਉਰਲਾ ਸਿੰਗ ਹੈਗਾ ਥੱਲੇ ਨੂੰ, ਤੇ ਪਰਲਾ ਸਿੰਗ ਸਹੀ ਆ, ਕੁੰਡਾ ਹੈਗਾ। ਤੇ ਬਾਕੀ ਕੱਦ ਕਾਠ ਚੰਗੇ ਦੇ ਵਿੱਚ ਹੈਗੀ। ਬੰਨ੍ਹ ਦੇ ਬਸ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦਣੀ ਆ, ਤੇ ਆਪਣਾ ਕੰਮ ਸੀ ਵੀਡੀਓ 'ਚ ਸਾਰੀ ਡਿਟੇਲ ਲੈ ਕੇ ਦੇਣਾ ਤੇ ਤੁਹਾਨੂੰ ਹਰੇਕ ਪੱਖ ਤੋਂ ਦਿਖਾਉਣਾ।
ਥਾਣ।
ਤੇ ਥੋੜ੍ਹਾ ਜਿਹਾ ਉੱਪਰੇ ਦਾ ਕਰਕੇ ਹੋ ਜਾਂਦਾ, ਪਸ਼ੂ ਡਰ ਜਾਂਦਾ ਗਾ, ਤੇ ਵੈਸੇ ਠੰਡੀ ਹੈਗੀ। ਤੇ ਤੁਸੀਂ ਆ ਕੇ ਇੱਥੇ ਗੱਲਬਾਤ ਕਰਕੇ ਬਾਈ ਦੇ ਨਾਲ ਆਪਣੀ ਪੂਰੀ ਤਸੱਲੀ ਇੱਥੇ ਕਰਕੇ ਹਨਾ ਚੰਗੀ ਤਰ੍ਹਾਂ, ਤੇ ਆਪਦੀ ਤੁਸੀਂ ਜ਼ਿੰਮੇਵਾਰੀ ਤੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਤੇ ਕੱਟੀ ਬਾਈਆਂ ਨੇ ਰੱਖਣੀ ਆ, ਤੁਹਾਨੂੰ ਫੇਰ ਦੱਸ ਦਿੰਨੇ ਆ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ। ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਨੂੰ ਆਲ ਤੇ ਸੈੱਟ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਤੇ ਆਪਦੀ ਤਸੱਲੀ ਕਰਕੇ ਤੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਧੰਨਵਾਦ।